ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰਿਆ ਹੱਥ, ਸਭ ਨੂੰ ਤੰਦਰੁਸਤੀਆਂ ਬਖਸ਼ਣ। ਲਓ ਜੀ, ਅੱਜ ਆਪਾਂ ਬਣਾਉਣ ਲੱਗੇ ਸੀ ਗਾਜਰਾਂ ਵਾਲੇ ਚੌਲ ਗੁੜ ਪਾ ਕੇ। ਤੇ ਇੱਧਰ ਆਪਾਂ ਨੇ ਦੋ ਬਾਟੀਆਂ ਲੈ ਲਈਆਂ ਸੀ ਚੌਲਾਂ ਦੀਆਂ ਤੇ ਪਾਣੀ ਆਪਾਂ ਨੇ ਗਰਮ ਰੱਖਤਾ ਸੀ ਤੇ ਗੁੜ ਆਪਾਂ ਲੈ ਲਿਆ ਸੀਗਾ। ਹਾਫ ਕੇ ਜੀ ਹੋਣਗੇ ਚੌਲ ਤੇ ਉਹਨਾਂ ਕੋਈ ਆਪਾਂ ਗੁੜ ਥੋੜ੍ਹਾ ਜਿਹਾ ਘੱਟ ਲਿਆ ਸੀ because ਕਿਉਂਕਿ ਗਾਜਰਾਂ ਮਿੱਠੀਆਂ ਨੇ। ਅੱਗੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ, ਜੇਕਰ ਤੁਸੀਂ ਚੈਨਲ ਤੇ ਨਵੇਂ ਆਉਂਦੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਧਰ ਆਪਾਂ ਗੁੜ ਉਹ ਕਰਨ ਵਾਸਤੇ ਰੱਖ ਦਿੱਤਾ ਤੇ ਹੁਣ ਆਪਾਂ ਇੱਧਰ ਗਾਜਰਾਂ ਕੱਦੂਕਸ਼ ਕਰ ਲਿਆ ਸੀ। ਇੱਧਰ ਲੌਂਗ ਲੈ ਲਏ, ਇਲਾਇਚੀਆਂ, ਸੌਂਫ ਤੇ ਨਾਲ ਆਪਾਂ ਖੋਪੇ ਦੀ ਗਿਰੀ ਵੀ ਲਵਾਂਗੇ। ਇੱਧਰ ਆਪਾਂ ਫਰਾਈ ਪੈਨ ਦੇ ਵਿੱਚ ਘਿਓ ਪਾਤਾ, ਦੇਸੀ ਘਿਓ ਪਾਇਆ ਸੀਗਾ। ਤੇ ਹੁਣ ਆਪਾਂ ਨਾਲ ਹੀ ਇਹ ਪਾ ਦਾਂਗੇ ਸੌਂਫ ਤੇ ਨਾਲ ਜਿਹੜੇ ਉਹ ਪਾਏ ਸੀ ਲੌਂਗ, ਇਲਾਇਚੀਆਂ ਤੇ ਗਿਰੀ ਆਪਾਂ ਬਾਅਦ ਵਿੱਚ ਪਾਵਾਂਗੇ। ਇੱਧਰ ਆਪਣਾ ਜਿਹੜਾ ਉਹ ਏ ਗੁੜ ਏ, ਉਹ ਵੀ ਪਿਘਲ ਗਿਆ ਪੂਰੀ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਪੁਣ ਕੇ ਵਿੱਚ ਪਾ ਦਿਆਂਗੇ। ਇਹ ਮੈਂ ਜਿੱਥੇ ਜਾਂਦੀ ਸਾਰੇ ਡਿਮਾਂਡਾਂ ਹੀ ਕਰਦੇ ਆ, ਸਾਨੂੰ ਖਾਣ ਨੂੰ ਵਧੀਆ ਬਣਾ ਕੇ ਦਿਓ, ਖਾਣ ਨੂੰ ਵਧੀਆ ਇਹ ਬਣਾ ਕੇ ਦਿਓ, ਉਹ ਬਣਾ ਕੇ ਦਿਓ। ਫਿਰ ਮੈਂ ਸੋਚਿਆ ਚੱਲ ਅੱਜ ਆਪਾਂ ਥੋੜ੍ਹੇ ਫਰੀ ਸੀਗੇ ਤੇ ਗੁੜ ਵਾਲੇ ਅਤੇ ਗਾਜਰਾਂ ਵਾਲੇ ਚੌਲ ਹੀ ਬਣਾ ਲੈਂਦੇ। ਅਤੇ ਇੱਧਰ ਆਪਾਂ ਨੇ ਗੁੜ ਪੁਣ ਕੇ ਵਿੱਚ ਪਾ ਦਿੱਤਾ। ਅਤੇ ਇਹ ਚੌਲ ਵੀ ਤਾਂ ਹੀ ਚੰਗੇ ਲੱਗਦੇ ਜੇ ਵਿੱਚ ਸੋ ਵਾਧੂ ਘਿਓ ਘਿਆ ਪਾਵੇ। ਪੂਰੀ ਇੱਕ ਖੋਪੇ ਦੀ ਉਹ ਪਾਤੀ ਸੀਗੀ। ਆਪਾਂ ਪੰਜਾਬੀ ਠੇਠ ਪੰਜਾਬੀ ਵਿੱਚ ਠੂਠੀ ਵੀ ਕਹਿੰਦੇ ਇਹਨੂੰ। ਅਤੇ thank you so ਮੱਚ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ, ਵੀਡੀਓ ਲਾਈਕ ਕਰਦੇ, ਸ਼ੇਅਰ ਕਰਦੇ ਆ। Thank you so ਮੱਚ, ਸੋਹਣੇ ਸੋਹਣੇ ਕਮੈਂਟ ਕਰਦੇ ਆ। ਅਤੇ ਇੱਧਰ ਆਪਾਂ ਨੇ ਹੁਣ ਗਿਰੀ ਵੀ ਵਿੱਚ ਪਾ ਦਿੱਤੀ। ਇਹ ਤਾਂ ਆਟੋਮੈਟਿਕਲੀ ਵਿੱਚ ਉਹ ਹੋ ਜੂਗੀ। ਅਤੇ ਹੁਣ ਆਪਾਂ ਚੌਲ ਪਾ ਦਿੰਦੇ। ਚੌਲ ਨਾ ਹੈ ਤਾਂ ਬਾਸ ਬਾਸਮਤੀ ਦੇ ਘਰ ਦੇ ਕਢਾਏ ਆ ਨਾ, ਅਤੇ ਵਿੱਚ ਥੋੜ੍ਹਾ ਥੋੜ੍ਹਾ ਉਹ ਹੋ ਜਾਂਦਾ ਹੈਗਾ। ਸੋਫਟ ਬਹੁਤ ਆ ਚੌਲ, ਛੇਤੀ ਬਣ ਜਾਂਦੇ ਆ। ਹੁਣ ਮੈਂ ਉਹ ਸੀਗੀ ਦੂਜੀ ਨਨਾਣ ਕੋਲ ਆਈ ਸੀ, ਇਹਨਾਂ ਦੇ ਬੱਚੇ ਵੀ ਕਹਿੰਦੇ ਕਿ ਇਹ ਬਣਾ ਮਾਮੀ, ਉਹ ਬਣਾ। ਅਤੇ ਫਿਰ ਤਾਂ ਕਰਕੇ ਮੈਂ ਉੱਦਣ ਮਾੜਾ ਮਾੜਾ ਜਿਹਾ ਕੱਲ੍ਹ ਕਿਹਾ ਵੀ ਗੁੜ ਵਾਲੇ ਚੌਲ ਬਣਾਉਣੇ ਆ, ਅਤੇ ਉਹ ਕਹਿੰਦੇ ਸਾਨੂੰ ਪਹਿਲਾਂ ਬਣਾ ਕੇ ਖਵਾ। ਮੈਂ ਕਿਹਾ ਚਲੋ ਕੋਈ ਨਾ, ਬੱਚਿਆਂ ਦੀ ਡਿਮਾਂਡ ਆ, ਉਹ ਕੰਮ ਕਰ ਦਿੰਦੀ ਹਾਂ ਮੈਂ ਨਾਲ, ਚੱਲ ਉਹ ਦੱਸ ਕੇ ਕਰਾ ਲੈਂਦੀ। ਅਤੇ ਇੱਧਰ ਆਪਾਂ ਚੌਲ ਵੀ ਪਾ ਦਿੱਤੇ ਸੀਗੇ ਅਤੇ ਬਹੁਤ ਹੀ ਟੇਸਟੀ ਬਣਦੀ ਆ ਹੈ ਨਾ, ਕਿਉਂਕਿ ਬੱਚਿਆਂ ਨੂੰ ਜ਼ਰੂਰ ਘਰ ਦੀਆਂ ਚੀਜ਼ਾਂ ਬਣਾ ਕੇ ਖਵਾਉਣੀਆਂ ਚਾਹੀਦੀਆਂ। ਅਤੇ ਨਾਲ ਆਪਾਂ ਹੁਣ ਗਾਜਰਾਂ ਵੀ ਪਾ ਦਾਂਗੇ। ਗਾਜਰਾਂ ਵੀ ਅਸੀਂ ਹਾਫ ਕੇ ਜੀ ਲਈਆਂ ਸੀਗੀਆਂ।
ਗਾਜਰਾਂ ਵੀ ਬਹੁਤ ਤਾਕਤਵਰ ਹੁੰਦੀਆਂ, ਗਾਜਰਾਂ ਘਰ ਦੀਆਂ ਸੀਗੀਆਂ। ਅਤੇ ਧੋ ਸਵਾਰ ਕੇ ਕੱਦੂਕਸ਼ ਕਰ ਲਈਆਂ ਸਾਰੀਆਂ। ਅਤੇ ਇੱਧਰ ਆਪਾਂ ਹੁਣ ਇਹਨੂੰ ਉਹ ਕਰ ਦਾਂਗੇ, ਥੋੜ੍ਹੇ ਜਿਹੇ ਮਿਕਸ ਕਰ ਦਾਂਗੇ, ਫਿਰ ਆਪਾਂ ਇਹਨਾਂ ਨੂੰ ਕਵਰ ਕਰ ਦੇਵਾਂਗੇ। ਇਹ ਸਾਰੇ ਜੋ ਵੀ ਕੁਛ ਇਹਨੇ ਮੈਂ ਆਪਦੀ ਮੰਮੀ, ਮੇਰੀ ਮੰਮੀ ਕੇ ਘਰੇ ਸਾਰਾ ਕੁਛ ਬਣਦਾ ਹੁੰਦਾ। ਜਿਵੇਂ ਹੁਣ ਮੇਰੀਆਂ ਭਾਬੀਆਂ, ਉਹ ਵੀ ਬੱਚਿਆਂ ਨੂੰ ਘਰੇ ਹੀ ਬਣਾ ਕੇ ਦਿੰਦੀ, ਛੋਟੀ ਭਰਜਾਈ ਸਾਰਾ ਕੁਛ ਹੀ। ਅਤੇ ਕਿਉਂਕਿ ਚੀਜ਼ਾਂ ਘਰ ਦੀਆਂ ਬਣੀਆਂ ਜਿਹੜੀਆਂ ਹੁੰਦੀਆਂ ਨਾ, ਆਪਾਂ ਨੂੰ ਪਤਾ ਹੁੰਦਾ ਆਪਾਂ ਕੀ ਪਾਇਆ, ਕੀ ਨਹੀਂ ਪਾਇਆ ਗਾ। ਅਤੇ ਹੁਣ ਸਾਰਾ ਕੁਛ ਇਕੱਠਾ ਹੀ ਰਿੱਝ ਜੂਗਾ। ਅਤੇ ਚੌਲ ਬਹੁਤ ਹੀ ਸੋਹਣੇ ਬਣਦੇ ਆ, ਸਵਾਦ ਵੀ ਬਣਦੇ ਆ।
ਅਤੇ ਕਿਉਂਕਿ ਆਪਣੇ ਘਰੇ ਆਪਦੇ ਰੈਸਪੀ ਤਿਆਰ ਕਰਨੀ ਹੋਵੇ ਨਾ, ਡਿਫਰੈਂਟ ਗੱਲ ਹੁੰਦੀ ਹੈ। ਫਿਰ ਇੱਥੇ ਹੁਣ ਮੈਨੂੰ ਵੀਡੀਓ ਤਾਂ ਚੱਲ ਮੈਂ ਬਣਾ ਲੈਂਦੀ, ਮਜਬੂਰੀ ਜਿਹੀ ਬਣ ਜਾਂਦੀ। ਸੈਕਿੰਡ ਨੰਬਰ 'ਤੇ ਆਏ ਹਾਂ, ਫਿਰ ਮੈਂ ਜ਼ਿਆਦਾ ਕੰਮ ਵੀ ਨਹੀਂ ਕਰਨਾ ਗਾ। ਅਤੇ ਸਾਰਿਆਂ ਦੀਆਂ ਦੁਆਵਾਂ ਨੇ, ਮਾੜਾ ਜਿਹਾ ਚੁਟਕੀ ਕੁ ਆਪਾਂ ਲੂਣ ਪਾ ਦਿੱਤਾ ਸੀਗਾ।
ਸਾਰਿਆਂ ਦੀਆਂ ਦੁਆਵਾਂ ਦੇ ਨਾਲ ਮੈਨੂੰ ਬਹੁਤ ਚੰਗੇ ਚੰਗਾ ਰਿਸਪੌਂਸ ਮਿਲ ਗਿਆ। ਅਤੇ ਇੱਧਰ ਆਪਾਂ ਪਾਤੀ ਸੀ ਮਲਾਈ ਨਾਲ ਪਹਿਲਾਂ ਥੋੜ੍ਹੀ ਜਿਹੀ, ਵੀ ਮੀਨਜ਼ ਅੱਧੀ ਕੌਲੀ ਮਲਾਈ ਦੀ ਪਾ ਦਿੱਤੀ ਸੀਗੀ। ਮਲਾਈ ਨਾਲ ਨਾ ਖੋਏ ਵਰਗਾ ਟੇਸਟ ਆਉਂਦਾ। ਹੁਣ ਆਪਾਂ ਘਿਓ ਹੋਰ ਉੱਤੋਂ ਦੀ ਪਾ ਦੇਵਾਂਗੇ ਥੋੜ੍ਹਾ ਜਿਹਾ, ਦੋ ਤਿੰਨ ਚਮਚੇ ਆਪਾਂ ਘਿਓ ਦੇ ਹੋਰ ਪਾ ਕੇ ਅਤੇ ਆਪਾਂ ਇਹਨੂੰ ਕਵਰ ਕਰਾਂਗੇ। ਬਹੁਤ ਸੋਹਣੇ ਚੌਲ ਬਣਦੇ ਆ, ਨਾਲੇ ਤਾਂ ਖਿਲੇ ਖਿਲੇ ਬਣੇ ਆ ਅਤੇ ਨਾਲੇ ਐਂ ਟੇਸਟ ਆਉਂਦਾ ਜਿਵੇਂ ਨਾ ਖੋਇਆ ਹੁੰਦਾ ਹੈਗਾ, ਗਜਰੇਲਾ ਹੁੰਦਾ, ਇਸ ਤਰ੍ਹਾਂ ਦਾ ਟੇਸਟ ਆਉਂਦਾ। ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਓ ਰੈਸਪੀ ਕਿਵੇਂ ਦੀ ਲੱਗੀ ਆ। ਅਤੇ ਬਹੁਤ ਵਧੀਆ ਚੌਲ ਬਣ ਗਏ ਆ। ਅਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ। ਲਓ ਜੀ, ਵੇਖੋ ਤੁਸੀਂ ਚੌਲ ਬਣੇ ਕਿੰਨੇ ਸੋਹਣੇ, ਕੋਈ ਉਹ ਨਹੀਂ ਜੁੜੇ ਨਹੀਂ, ਕੁਛ ਨਹੀਂ। ਅਤੇ ਧੰਨ ਗੁਰੂ ਰਾਮਦਾਸ ਸਾਰਿਆਂ 'ਤੇ ਮਿਹਰ ਭਰਿਆ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ।